ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਬਹੁਤ ਖੁਸ਼ੀ ਦੀ ਖਬਰ ਮੈਨੂੰ ਮਿਲੀ, ਮਤਲਬ ਮੇਰੇ ਲਈ ਤਾਂ ਬਹੁਤ ਵੱਡੀ ਖੁਸ਼ੀ ਹੈ ਅਤੇ ਵੈਸੇ ਵੀ ਬਹੁਤ ਮੂਡ ਸੈਡ ਸੀਗਾ ਅੱਜ। ਅਤੇ ਕੱਲ੍ਹ ਨੂੰ ਖਾਲਸਾ ਜੀ ਸੰਡੇ ਆ ਅਤੇ ਆਪਾਂ ਚੁਪਹਿਰਾ ਸਾਹਿਬ ਕਰਨਾ, ਅਤੇ ਅੱਜ ਮੈਨੂੰ ਇੱਕ ਗਿਫਟ ਹੋਇਆ ਹੈਗਾ। ਬਾਬਾ ਜੀ ਦਾ ਸਰੂਪ ਹੈ, ਮੈਂ ਤੁਹਾਨੂੰ ਦਿਖਾਉਣੀ ਬੈਕ ਕੈਮਰਾ ਕਰਕੇ। ਅਤੇ ਖਾਲਸਾ ਜੀ, ਮੇਰਾ ਮਨ ਬਹੁਤ ਖੁਸ਼ ਹੈ ਅਤੇ ਬਾਬਾ ਜੀ ਦਾ ਸਰੂਪ ਇਹ ਨਾ ਮੈਂ ਬਹੁਤ ਸ਼ੋਪਾਂ ਤੋਂ ਪਤਾ ਕਰ ਲਿਆ ਸੀ, ਸਾਰੇ ਹੀ ਪਤਾ ਕਰ ਲਿਆ ਸੀ ਅਤੇ ਸਾਡੇ ਸ੍ਰੀ ਮੁਕਤਸਰ ਸਾਹਿਬ ਤੋਂ ਵੀ ਇਹ ਮਿਲ ਨਹੀਂ ਰਿਹਾ ਸੀ ਅਤੇ ਉਹ ਕਹਿੰਦੇ ਸੀਗੇ ਵੀ ਤੁਹਾਨੂੰ ਇਹ ਬਣਵਾਉਣਾ ਪੈਣਾ ਵਾ। ਅਤੇ ਇਹ ਸਰੂਪ ਫਿਰ ਬਣਵਾ ਕੇ ਅਤੇ ਹੁਣ ਅੱਜ ਇਹ ਮੇਰੇ ਕੋਲ ਪਹੁੰਚ ਗਿਆ ਸਰੂਪ ਅਤੇ ਇਹ ਮੈਂ ਤੁਹਾਨੂੰ ਦਿਖਾਉਣੀ ਆ। ਅਤੇ ਇਹ ਸਰੂਪ ਨਾ ਇੱਦਾਂ ਦਾ ਤਿਆਰ ਬਹੁਤ ਘੱਟ ਹੁੰਦੇ ਨੇ, ਜਿੱਦਾਂ ਦਾ ਸਰੂਪ ਆਪਾਂ ਲਿਆ ਵਾ। ਅਤੇ ਲੈ ਤੁਹਾਨੂੰ ਦਿਖਾਉਣੀ ਆ ਹੁਣ। ਮੈਂ ਬਹੁਤ ਖੁਸ਼ ਹਾਂ ਜੀ, ਮੈਨੂੰ ਇਹ ਗਿਫਟ ਹੋਇਆ। ਦੇਖੋ ਵਾਹਿਗੁਰੂ ਜੀ, ਇੱਦਾਂ ਦਾ ਸਰੂਪ ਨਾ ਇਹ ਤਿਆਰ ਨਹੀਂ ਹੁੰਦੇ ਕਿ ਇਹ ਕਰਵਾਉਣੇ ਪੈਂਦੇ ਆ। ਅਤੇ ਦੇਖੋ, ਇਸ 'ਤੇ ਇਹ ਲਿਖਿਆ ਹੈਗਾ, ਨਤਮਸਤਕ ਹੋਣ ਦੀ ਅਦਾ ਸਿੱਖੋ, ਸਿੱਖਣੀ ਹੈ ਤਾਂ ਸਿੱਖਣ ਦਾ ਬਾਬਾ ਦੀਪ ਸਿੰਘ ਜੀ ਕੋਲੋਂ ਸਿੱਖੋ। ਦੇਖੋ ਜੀ, ਮੈਂ ਤੁਹਾਨੂੰ ਦੂਰ ਕਰਕੇ ਦਿਖਾ ਦਿੰਦੀ ਹਾਂ ਇਹ ਸਰੂਪ। ਕੱਲ੍ਹ ਚੁਪਹਿਰਾ ਸਾਹਿਬ ਆ, ਇਸ ਕਰਕੇ ਅੱਜ ਮੈਨੂੰ ਗਿਫਟ ਹੋ ਗਿਆ ਅਤੇ ਕੱਲ੍ਹ ਨੂੰ ਆਪਾਂ ਬਾਬਾ ਜੀ ਦਾ ਸਰੂਪ ਇਹ ਜ਼ਰੂਰ ਰੱਖਾਂਗੇ। ਇੱਦਾਂ ਦਾ ਸਰੂਪ ਮੈਨੂੰ ਵੀ ਬਹੁਤ ਪਿਆਰ ਸੀ ਕਿ ਮੈਨੂੰ ਇੱਦਾਂ ਦਾ ਸਰੂਪ ਮਿਲ ਨਹੀਂ ਰਿਹਾ ਸੀ ਕਿਤੋਂ ਵੀ, ਅਤੇ ਅੱਜ ਫਿਰ ਉਹ ਇਹ ਮੈਨੂੰ ਗਿਫਟ ਹੋਇਆ ਜੀ ਅਤੇ ਮੈਂ ਬਹੁਤ ਖੁਸ਼ ਹਾਂ। ਮੇਰੇ ਬਾਪੂ ਦਾ ਸਰੂਪ ਮੈਨੂੰ ਇੱਦਾਂ ਦਾ ਮਿਲਿਆ ਵਾ।
ਰੋਟੀ ਲਾ ਲਾ ਪਹਿਲਾਂ।
ਅਤੇ ਮੈਨੂੰ ਇਹ ਸਰੂਪ ਮਿਲਿਆ ਅਤੇ ਇਹ ਇੱਦਾਂ ਦੇ ਸਰੂਪ ਨਾ ਬਹੁਤ ਘੱਟ ਤਿਆਰ ਹੁੰਦੇ ਨੇ ਅਤੇ ਸਿੰਪਲ ਸਰੂਪ ਬਾਬਾ ਜੀ ਦੇ ਬਹੁਤ ਤਿਆਰ ਹੁੰਦੇ ਨੇ ਅਤੇ ਇੱਦਾਂ ਦੇ ਸਰੂਪ ਖਾਲਸਾ ਜੀ ਬਹੁਤ ਘੱਟ ਤਿਆਰ ਹੁੰਦੇ ਨੇ। ਅਤੇ ਹੁਣ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਹ ਇੱਦਾਂ ਦਾ, ਜਿੱਦਾਂ ਦਾ ਵੀ ਕੋਈ ਕੰਮ ਕਰਦਾ ਹੁੰਦਾ ਨਾ ਖਾਲਸਾ ਜੀ ਸਰੂਪ, ਅਤੇ ਉੱਦਾਂ ਦੇ ਹੀ ਉਹਨਾਂ ਨੂੰ ਗਿਫਟ ਮਿਲਦੇ ਹੁੰਦੇ ਨੇ। ਇਹ ਵਾਹਿਗੁਰੂ ਵੱਲੋਂ ਬਖਸ਼ਿਸ਼ ਹੀ ਹੁੰਦੀ ਹੈ। ਅਤੇ ਮੈਨੂੰ ਇੱਕ ਸਰੂਪ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਮੈਨੂੰ ਉਹ ਵੀ ਗਿਫਟ ਹੋਇਆ ਸੀ ਉਹ ਵਾਲਾ। ਉਹ ਕਾਫੀ ਮਤਲਬ ਵੱਡਾ ਵਾ, ਬਹੁਤ ਜ਼ਿਆਦਾ ਵੱਡਾ ਇਹ ਦੇਖੋ, ਇਹ ਵੀ ਮੈਨੂੰ ਗਿਫਟ ਹੀ ਹੋਇਆ ਸੀਗਾ ਅਤੇ ਇਹ ਵੀ ਮੈਨੂੰ ਗਿਫਟ ਹੋਇਆ। ਉਹ ਮੈਨੂੰ ਮਾਘੀ 'ਤੇ ਗਿਫਟ ਹੋਇਆ ਸੀ, ਪਿਛਲੇ ਵਾਲੀ ਮਾਘੀ 'ਤੇ, 24 ਦੀ 24 ਚ ਮਾਘੀ ਸੀ ਜਦੋਂ ਹੋਈ, 24 ਵਾਲੀ ਮਾਘੀ, ਇਹ ਮੈਨੂੰ 25 ਚ ਗਿਫਟ ਹੋਇਆ ਜੀ, ਅੱਜ 1 ਮਾਰਚ ਨੂੰ। ਠੀਕ ਹੈ ਜੀ, ਮੈਂ ਬਹੁਤ ਖੁਸ਼ ਹਾਂ ਜੀ। ਵਾਹਿਗੁਰੂ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਦਾਤਾਂ ਬਖਸ਼ਣ, ਸਭ ਦੇ ਦੁੱਖ ਕੱਟਣ ਮਹਾਰਾਜ ਸੱਚੇ ਪਾਤਸ਼ਾਹ। ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੇ ਤੇ ਅਪਰੰਪਾਰ ਕਿਰਪਾ ਕੀਤੀ ਹੈ, ਉਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਸਾਰਿਆਂ ਤੇ ਅਪਰੰਪਾਰ ਕਿਰਪਾ ਕਰਨ, ਸਾਰਿਆਂ ਦੇ ਦੁੱਖ ਕੱਟਣ, ਸਾਰਿਆਂ ਨੂੰ ਬਾਣੀ ਦੀ ਦਾਤ ਝੋਲੀ ਪਾਉਣ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਲਾਡਲੇ ਸਿੱਖ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਤੇ ਅਪਰੰਪਾਰ ਕਿਰਪਾ ਕਰਨੀ। ਖਾਲਸਾ ਜੀ, ਮੇਰਾ ਗਿਫਟ ਵੇਖ ਕੇ ਦੱਸਿਓ ਕਿ ਵਧੀਆ ਕਿ ਘਟੀਆ, ਤੁਹਾਨੂੰ ਕਿੱਦਾਂ ਲੱਗਿਆ ਮੇਰਾ ਗਿਫਟ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।